ਪਿਛਲੇ ਦਿਨਾਂ ਵਿੱਚ ਇੱਕ ਗੱਲ ਹੋਰ ਵੇਖੀ ਗਈ, ਹਾਲਾਂਕਿ ਫਿਰ ਯੂਪੀ ਜਾ ਕੇ ਇੱਕ ਐਨਕਾਊਂਟਰ ਵੀ ਹੋਇਆ, ਉਹਦੀਆਂ ਵੀ ਸ਼ੱਕੀ ਨਜ਼ਰ ਨਾਲ ਉਹਨੂੰ ਵੀ ਵੇਖਿਆ ਗਿਆ ਕਿ ਇਸ ਤਰ੍ਹਾਂ ਕਿਉਂ ਹੋਇਆ, ਗਰੀਬ ਘਰਾਂ ਦੇ ਮੁੰਡੇ ਚੁੱਕੇ, ਉਹ ਕਿੰਨੇ ਇਨਵੋਲਵ ਸੀ, ਨਹੀਂ ਸੀ, ਉਹਨਾਂ ਨੂੰ ਚਲਾਉਂਦਾ ਕੌਣ ਸੀ। ਇਹ ਸਾਰੇ ਸਵਾਲਾਂ ਦੇ ਜਵਾਬ ਹਾਲੇ ਚੰਗੀ ਤਰ੍ਹਾਂ ਕਲੈਰਿਟੀ ਦੇ ਨਾਲ ਆਉਣੇ ਬਾਕੀ ਨੇ। ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਬਣੀ ਪਿਛਲੇ ਦਿਨਾਂ ਵਿੱਚ, ਕਿੰਨੇ ਹੀ ਜਿਹੜੇ ਨੇ ਹਮਲੇ ਹੋ ਜਾਂਦੇ ਆ ਪੁਲਿਸ ਚੌਂਕੀਆਂ ਤੇ ਥਾਣਿਆਂ ਤੇ, ਹੁਣ ਤਾਂ ਫਿਰ ਪ੍ਰਾਈਵੇਟ ਬੰਦਿਆਂ ਤੇ ਕਾਰੋਬਾਰੀਆਂ ਦੇ ਘਰ ਦੇ ਵਿੱਚ ਵੀ ਹਮਲੇ ਜਿਹੜੇ ਆ ਹੋਣੇ ਸ਼ੁਰੂ ਹੋ ਗਏ ਆ।
ਸੰਦੀਪ ਜੀ, ਜਦੋਂ ਤੋਂ ਇਹ ਸਰਕਾਰ ਆਈ ਹੈ ਨਾ, ਮਤਲਬ ਤੁਸੀਂ ਦੇਖੋ ਕਿ ਕੋਈ ਵੀ ਆਮ ਬੰਦਾ ਇਹ ਜਾਣਦਾ ਕਿ ਪੰਜਾਬ ਦੇ ਵਿੱਚ ਫਰੌਤੀਆਂ ਦੇ ਮਸਲੇ ਮਤਲਬ ਕਦੇ ਟਾਵਾਂ ਟਾਵਾਂ ਸੁਣਦੇ ਹੁੰਦੇ ਸੀ ਕਿ ਕਦੇ ਸਾਲ 'ਚ ਇੱਕ ਵਾਰ ਸੁਣ ਲਿਆ ਕਿ ਫਲਾਣੇ ਬੰਦੇ ਤੋਂ ਫਰੌਤੀ ਮੰਗੀ। ਉਹ ਵੀ ਕੋਈ ਏਦਾਂ ਹੁੰਦਾ ਸੀ ਕਿ ਬਹੁਤ ਜ਼ਿਆਦਾ ਕਿਸੇ ਮਸ਼ਹੂਰ ਹਸਤੀ ਤੋਂ ਜਾਂ ਕਿਸੇ ਪ੍ਰੋਮੀਨੈਂਟ ਬਿਜ਼ਨਸਮੈਨ ਤੋਂ, ਜਿਹੜਾ ਕੋਈ ਅਰਬਪਤੀ ਹੁੰਦਾ ਸੀ ਜਾਂ ਕੋਈ ਹੁੰਦਾ ਸੀ, ਉਹਦੇ ਤੋਂ ਮੰਗੀ ਜਾਂਦੀ ਸੀ ਫਰੌਤੀ, ਉਹ ਵੀ ਕਦੇ ਹੀ ਸਾਲ 2 ਸਾਲ ਬਾਅਦ। ਪਰ ਇਹ ਪੰਜਾਬ ਦੇ ਵਿੱਚ ਜਦੋਂ ਦੀ aam aadmi party ਆਈ ਹੈ, ਇਹ ਇੱਕ ਨਿਊ ਨਾਰਮਲ ਬਣ ਗਿਆ ਕਿ ਨਵੀਂ ਇਹ ਬਿਲਕੁਲ ਆਮ ਗੱਲ ਹੋ ਗਈ ਹੈ ਫਰੌਤੀ ਦੀ। ਤੁਸੀਂ ਕਿਸੇ ਵੀ ਪਿੰਡ ਸ਼ਹਿਰ ਦੇ ਵਿੱਚ ਚਲੇ ਜਾਓ, ਕਿਸੇ ਮੰਡੀ ਦੇ ਵਿੱਚ ਚਲੇ ਜਾਓ, ਜਿਹੜਾ ਕੋਈ ਇੱਕ ਛੋਟਾ ਦੁਕਾਨਦਾਰ ਵੀ ਹੈ, ਜਿਹੜਾ ਕੋਈ ਬਹੁਤ ਥੋੜੇ ਪੈਸੇ ਕਮਾਉਂਦਾ, ਕਿਸੇ ਨੂੰ 2 ਲੱਖ ਲਈ ਫੋਨ ਆਉਂਦਾ, ਕਿਸੇ ਨੂੰ 5 ਲੱਖ ਲਈ ਫੋਨ ਆਉਂਦਾ, ਕਿਸੇ ਨੂੰ 10 ਲੱਖ ਲਈ ਫੋਨ ਆ ਰਿਹਾ ਹੈ। ਉਹ ਰੋਜ਼ ਦਾ ਕੰਮ ਹੈ, ਰੋਜ਼ ਸ਼ਹਿਰ ਦੇ ਹਰ ਇੱਕ ਸ਼ਹਿਰ ਦੇ ਵਿੱਚ 2-4 ਬੰਦਿਆਂ ਨੂੰ ਫੋਨ ਆਇਆ ਹੁੰਦਾ। ਔਰ ਪੁਲਿਸ ਕੋਲ ਜਦੋਂ ਜਾਂਦੇ ਆ, ਉਹਨਾਂ ਨੂੰ ਬਹੁਤ ਸਾਰੇ ਲੋਕਾਂ ਨੂੰ ਇਹੀ ਕਿਹਾ ਜਾਂਦਾ ਕਿ ਤੁਸੀਂ ਆਪਦਾ WhatsApp number ਬਦਲ ਲਓ, ਤੁਸੀਂ ਫੋਨ ਬੰਦ ਕਰ ਲਓ ਜੀ, ਤੁਸੀਂ ਫੋਨ ਨਾ ਚੱਕੋ ਜੀ ਅਨਨੋਨ। ਮਤਲਬ ਪੁਲਿਸ ਵੀ ਅੱਕ ਗਈ ਹੈ ਕਿ ਉਹਨਾਂ ਕੋਲੇ ਇੰਨਾ ਨਾਰਮਲ ਹੋ ਗਿਆ ਕੰਮ। ਔਰ ਜਦੋਂ ਉਹ ਨਹੀਂ ਹੁੰਦਾ ਤੇ ਕੋਈ ਪੈਸੇ ਨਹੀਂ ਦਿੰਦਾ ਤੇ ਉਹਦੇ ਘਰ ਦੇ ਗੇਟ ਤੇ ਗੋਲੀਆਂ ਮਾਰ ਜਾਂਦੇ ਨੇ ਔਰ ਉਹ ਫੜੇ ਨਹੀਂ ਜਾਂਦੇ। ਬੜੇ ਡਿਸਕਨੈਕਟਡ ਜਿਹੇ ਮੋਡਿਊਲ ਹੁੰਦੇ ਨੇ, ਪੁਲਿਸ ਦੇ ਕੋਈ ਹੱਥ ਨਹੀਂ ਲੱਗਦਾ ਜਾਂ ਇਹਨਾਂ ਦੀ ਕੋਈ ਇੱਛਾ ਸ਼ਕਤੀ ਨਹੀਂ ਹੈਗੀ ਜਾਂ ਇਹਨਾਂ ਨੂੰ ਲੱਗਦਾ ਕਿ ਤਾਂ ਆਮ ਹੀ ਹੋ ਗਿਆ, ਹੁਣ ਕਿਹਨੂੰ ਕਿਹਨੂੰ ਫੜੀਏ। ਔਰ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਪੰਜਾਬ ਦੇ ਵਿੱਚ ਪਿਛਲੇ ਕਰੀਬ 45-50 ਦਿਨਾਂ ਦੇ ਵਿੱਚ 12 ਗ੍ਰਨੇਡ ਧਮਾਕੇ ਹੋਏ, RDX ਲਾ ਲਓ, ਗ੍ਰਨੇਡ ਲਾ ਲਓ। ਤੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਧਮਾਕੇ ਜ਼ਿਆਦਾਤਰ ਪੁਲਿਸ ਸਟੇਸ਼ਨਾਂ ਤੇ ਪੁਲਿਸ ਚੌਂਕੀਆਂ ਦੇ ਵਿੱਚ ਹੋਏ ਆ। ਤੁਹਾਨੂੰ ਮੈਂ ਖਬਰ ਵੀ ਦਿਖਾਉਣਾ ਇੱਕ, 50 ਦਿਨਾਂ ਦੇ ਵਿੱਚ ਇੱਕ ਹਫ਼ਤੇ 12 ਇੱਕ ਦਰਜਨ ਤੋਂ ਜ਼ਿਆਦਾ ਧਮਾਕੇ ਹੋਏ ਆ। ਇਹਨਾਂ ਦੇ ਵਿੱਚ ਤੁਸੀਂ ਦੇਖੋ ਕਿ 24 ਨਵੰਬਰ ਨੂੰ ਅਜਨਾਲੇ ਥਾਣੇ ਦੇ ਵਿੱਚ IED ਲਾ ਕੇ ਉਹਨੂੰ ਉਡਾਉਣ ਦਾ ਪ੍ਰਯਾਸ ਕੀਤਾ ਗਿਆ, ਠੀਕ ਹੈ। 26 ਨਵੰਬਰ ਨੂੰ ਅੰਮ੍ਰਿਤਸਰ ਦੇ ਪੁਲਿਸ ਚੌਂਕੀ ਦੇ ਬਾਹਰ ਹੈਂਡ ਗ੍ਰਨੇਡ ਮਾਰਿਆ ਗਿਆ, ਜਿਹਦਾ ਕਿ ਬਲਾਸਟ ਹੋਇਆ। ਇੱਕ ਮਾਨਸਾ ਵੀ ਹੈਂਡ ਗ੍ਰਨੇਡ ਇੱਥੇ ਇੱਕ ਕਾਰੋਬਾਰੀ ਨੂੰ ਧਮਕੀ ਦੇ ਕੇ ਪੈਟਰੋਲ ਪੰਪ ਤੇ ਹੈਂਡ ਗ੍ਰਨੇਡ ਮਾਰਿਆ ਗਿਆ, ਉਹ ਇਹਦੇ ਵਿੱਚ ਹਜੇ ਸ਼ਾਮਲ ਨਹੀਂ ਹੈਗਾ।
ਪੈਟਰੋਲ ਪੰਪ ਦੇ ਨੇੜੇ।
ਉਸ ਤੋਂ ਬਾਅਦ ਕਾਠਗੜ੍ਹ ਪੁਲਿਸ ਚੌਂਕੀ ਹੋ ਗਈ, ਮਜੀਠਾ ਥਾਣੇ ਦੇ ਵਿੱਚ ਹੈਂਡ ਗ੍ਰਨੇਡ ਹੋ ਗਿਆ, ਠੀਕ ਹੈ। ਅਲੀਵਾਲ ਥਾਣੇ ਦੇ ਵਿੱਚ ਹੈਂਡ ਗ੍ਰਨੇਡ ਹੋ ਗਿਆ ਔਰ ਇਸਲਾਮਾਬਾਦ ਥਾਣੇ 'ਚ ਧਮਾਕਾ ਹੋਇਆ। ਗੁਰਦਾਸਪੁਰ ਦੇ ਗੁਰਬਖਸ਼ ਕਲੋਨੀ, ਗੁਰਬਖਸ਼ ਬਖਸ਼ੀਵਾਲ ਪੁਲਿਸ ਚੌਂਕੀ ਦੇ ਵਿੱਚ ਧਮਾਕਾ ਹੋਇਆ। ਵਡਾਲੇ ਬਾਂਗਰਬੰਦ ਪੁਲਿਸ ਚੌਂਕੀ ਦੇ ਵਿੱਚ ਧਮਾਕਾ ਹੋਇਆ, ਠੀਕ ਹੈ। ਉਸ ਤੋਂ ਬਾਅਦ ਥੋੜੇ ਦਿਨ ਪਹਿਲਾਂ ਇੱਕ ਕਾਂਗਰਸ ਨਾਲ ਰਿਲੇਟਡ ਇੱਕ ਬੰਦੇ ਦੇ, ਜਿਹੜਾ ਕਿ ਸੁਖਜਿੰਦਰ ਰੰਧਾਵੇ ਦਾ ਕਰੀਬੀ ਦੱਸਿਆ ਜਾ ਰਿਹਾ, ਕਾਰੋਬਾਰੀ ਹੈ ਕੋਈ, ਉਹਦੇ ਤੋਂ ਕਹਿੰਦੇ ਕਿ ਫਰੌਤੀ ਦੀ ਕਾਲ ਆਈ ਤੇ ਉਸ ਤੋਂ ਬਾਅਦ ਉਹਦੇ ਘਰ ਦੇ ਮੂਹਰੇ ਹੈਂਡ ਗ੍ਰਨੇਡ ਮਾਰ ਗਏ।
ਹੂੰ
ਤੇ ਮਤਲਬ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗ੍ਰਨੇਡ ਵੀ ਹੁਣ ਆਮ ਹੋ ਗਏ। ਔਰ ਇਹਦੇ ਤੇ ਕੋਈ ਮੈਨੂੰ ਕੋਈ ਕੰਕਰੀਟ ਗੱਲ ਸਮਝ ਨਹੀਂ ਆਉਂਦੀ।
ਹੂੰ
ਤੁਸੀਂ ਤਿੰਨ ਮੁੰਡੇ ਉਹ ਮਾਰ ਤੇ ਦਿੱਤੇ, ਪਰ ਕੋਈ ਤੁਹਾਨੂੰ ਲਿੰਕ ਤੇ ਦੱਸੋ ਨਾ ਕਿ ਉਹ ਜਿਹੜੇ ਨੌਜਵਾਨ ਗਰੀਬ ਘਰ ਦੇ ਬੰਦੇ ਸੀਗੇ, ਉਹ ਉਹਨਾਂ ਨੇ ਕਿੱਥੋਂ ਉਹਨਾਂ ਕੋਲੇ ਗ੍ਰਨੇਡ ਆਏ, ਕਿਹਨੇ ਪੈਸੇ ਦਿੱਤੇ ਉਹਨਾਂ ਨੂੰ, ਕੀ ਕੀਤਾ ਉਹਨਾਂ ਨੇ, ਕੀ ਐਕਚੁਅਲ ਮੋਡਸ ਆਪਰੈਂਡੀ ਕੀ ਸੀਗੀ, ਉਹ ਲੋਕਾਂ ਨੂੰ ਤੇ ਪਤਾ ਲੱਗੇ ਨਾ।
ਹੂੰ ਹੂੰ
ਤੁਸੀਂ ਮਤਲਬ ਉੱਥੇ ਪੀਲੀਭੀਤ ਕਹਿਤਾ ਕਿ ਫੜੇ ਗਏ ਉਹ ਮੁੰਡੇ ਜੀ, ਅਸੀਂ ਮਾਰਤੇ ਐਨਕਾਊਂਟਰ। ਇਹ ਤੇ ਬੜੀ ਸ਼ੱਕੀ ਸ਼ੱਕੀ ਜੀ ਮਤਲਬ ਇਹਨਾਂ ਨੇ ਕਹਾਣੀ ਦੱਸੀ ਹੈਗੀ ਤੇ ਕਿਸੇ ਨੂੰ ਵੀ ਯਕੀਨ ਨਹੀਂ ਆ ਰਿਹਾ। ਮੈਂ ਮਤਲਬ ਲੋਕ ਪੰਜਾਬ ਦੇ ਡਿਜ਼ਰਵ ਕਰਦੇ ਨੇ ਕਿ ਤੁਸੀਂ ਕੋਈ ਸੱਚ ਦੱਸੋ ਔਰ ਘੱਟੋ ਘੱਟ ਇਸ ਤਰੀਕੇ ਨਾਲ ਨਾ ਕਰੋ।
ਹੂੰ
ਜੇ ਕੋਈ ਪੰਜਾਬ ਦੇ ਮੁੰਡੇ ਮਤਲਬ ਇਹ ਕਿਤੇ ਕੋਈ, ਚਾਹੇ ਉਹ ਜਿਹੜੇ ਹੈਗੇ ਆ ਅਡਲਟ ਨੇ, ਚਾਹੇ ਉਹ ਵੱਡੇ ਵੀ ਨੇ, ਉਹ ਇਦਾਂ ਦੇ ਕੋਈ ਗੱਲ ਹੁੰਦੀ ਹੈ ਤਾਂ ਉਹਨੂੰ ਘੱਟੋ ਘੱਟ ਇਨਵੈਸਟੀਗੇਟ ਤੇ ਕੀਤਾ ਜਾਵੇ ਨਾ।
ਹੂੰ ਹੂੰ
ਮਤਲਬ ਇਦਾਂ ਉਹਦੇ ਪਿੱਛੇ ਐਕਚੁਅਲ ਬੰਦੇ ਫੜੇ ਜਾਣ ਜਿਹੜੇ ਉਸ ਚੇਨ ਨੂੰ ਚਲਾਉਂਦੇ ਨੇਗੇ।
ਹੂੰ ਹੂੰ
ਮਤਲਬ ਇਹ ਜਿਹੜਾ ਲਾਅ ਐਂਡ ਆਰਡਰ ਹੈ, ਇਹਨੂੰ ਬੜਾ ਤਰੀਕੇ ਦੇ ਨਾਲ ਹੈਂਡਲ ਕਰਨ ਦੀ ਲੋੜ ਹੈ। ਪੰਜਾਬ ਇੱਕ ਬਹੁਤ ਜ਼ਿਆਦਾ ਗੰਭੀਰ, ਮਤਲਬ ਕਹਿ ਲਓ ਵੀ ਇੱਕ ਗੰਭੀਰ ਮੋੜ ਤੇ ਆਇਆ ਹੋਇਆ ਲਾਅ ਐਂਡ ਆਰਡਰ। ਪਤਾ ਨਹੀਂ ਪੁਲਿਸ ਤੇ ਇਹ ਸਮਝ ਨਹੀਂ ਰਹੀ, ਇਹਨਾਂ ਨੂੰ ਇਸ਼ਤਿਹਾਰਬਾਜ਼ੀਆਂ ਤੋਂ ਮੌਕਾ ਨਹੀਂ ਮਿਲ ਰਿਹਾ, ਇੰਨੇ ਧਮਾਕੇ ਹੋ ਰਹੇ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਮੌਕਾ ਹੀ ਨਹੀਂ ਮਿਲਦਾ ਕਦੇ। ਉਹ ਕਿਸੇ ਸਟੇਟ ਦੇ ਵਿੱਚ ਬਿਜ਼ੀ ਹੁੰਦੇ ਨੇ, ਹੁਣ ਉਹ ਦਿੱਲੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਬਿਜ਼ੀ ਨੇ, ਕਈ ਦਿਨ ਹੋ ਗਏ ਆ। ਥੋੜੇ ਦਿਨ ਪਹਿਲਾਂ ਉਹ ਵਿਦੇਸ਼ ਦੇ ਵਿੱਚ ਗਏ ਸੀਗੇ ਆਪਦੇ ਮਨੋਰੰਜਨ ਲਈ, ਉਹ ਉੱਥੇ ਬਿਜ਼ੀ ਸੀਗੇ। ਇੱਥੇ ਪਤਾ ਨਹੀਂ ਪੰਜਾਬ ਦੇ ਵਿੱਚ ਪੰਜਾਬ ਕੌਣ ਚਲਾ ਰਿਹਾ।
ਪਰ ਅੱਜ ਮੋਗੇ ਵਿੱਚ ਉਹ ਜਾਂਦੇ ਆ, ਇੱਕ ਗਤੀਵਿਧੀ ਕਰਦੇ ਆ ਉੱਥੇ, ਤੇ ਇੱਕ ਤੋਹਫੇ ਵਜੋਂ ਸੁਨੇਹਾ ਵੀ ਦੇ ਕੇ ਕਹਿੰਦੇ ਜਲਦੀ ਮਿਲਣ ਵਾਲਾ। ਪੱਤਰਕਾਰ ਨੇ ਸਵਾਲ ਕੀਤਾ ਕਿ ਦਿੱਲੀ 'ਚ ਤਾਂ ਤੁਸੀਂ ਝੜੀ ਲਾ ਰੱਖੀ ਹੈ ਦਾਅਵਿਆਂ ਦੀ, ਵਾਅਦਿਆਂ ਦੀ, ਇੱਥੇ ਵੀ ਇੱਕ ਬੀਬੀਆਂ ਨਾਲ ਕੀਤਾ ਸੀ, ਕਹਿੰਦੇ ਆ ਗਏ ਬਸ ਸਮਝੋ ਅਗਲੇ ਬਜਟ ਦੇ ਵਿੱਚ ਤਿਆਰੀ ਹੈ, ਬੀਬੀਆਂ ਨੂੰ ਪੈਸੇ ਮਿਲਣਗੇ ਔਰ ਜਲਦੀ ਮਿਲਣਗੇ।
ਸੰਦੀਪ ਜੀ, ਜਦੋਂ ਇਹਨਾਂ ਦੀ ਸਰਕਾਰ ਬਣੀ ਸੀ, ਉਦੋਂ ਇਹਨਾਂ ਨੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਬਣ ਗਈ ਸਭ ਤੋਂ ਪਹਿਲਾਂ ਅਸੀਂ ਇਹੀ ਵਾਅਦੇ ਪੂਰੇ ਕਰਾਂਗੇ ਨਾ। ਕਈ ਇਹਨਾਂ ਨੇ ਕਿਹਾ ਸੀ 3 ਮਹੀਨਿਆਂ ਦੇ ਵਿੱਚ ਨਸ਼ੇ ਬੰਦ ਕਰ ਦਾਂਗੇ, ਕੇਜਰੀਵਾਲ ਜੀ ਨੇ ਗਰੰਟੀ ਦਿੱਤੀ ਸੀ। ਉਹ ਵੀ ਨਸ਼ਾ ਤੁਸੀਂ ਦੇਖੋਗੇ ਕਿੱਦਾਂ ਵੱਧ ਤੋਂ ਵੱਧ ਬਦਤਰ ਹਾਲਤ ਹੋਈ ਪਈ ਹੈ। ਆ ਜਿਹੜਾ ਸਿਗਨੇਚਰ ਕੈਪਸੂਲ ਇੱਥੇ ਵਿਕਦਾ ਹੈ ਨਾ ਪੰਜਾਬ ਦੇ ਵਿੱਚ, ਇਹ 'ਚ ਇਹੀ ਪਤਾ ਲੱਗਿਆ ਕਿ ਕਈ MLAs ਦੇ ਵੀ ਫੈਕਟਰੀਆਂ ਲਾ ਛੱਡੀਆਂ ਨੇਗੀਆਂ ਬੱਦੀ ਦੇ ਵਿੱਚ, ਮੈਂ ਸੁਣਿਆ। ਔਰ ਜਿਹੜੇ ਡਰੱਗ ਇੰਸਪੈਕਟਰ ਨੇ ਉਹਨਾਂ ਦੀਆਂ ਵੀ ਉਹਨਾਂ ਦੇ ਥਰੂ ਲਾਈਆਂ ਨੇਗੀਆਂ। ਔਰ ਇੱਥੇ ਇੱਕ ਨੈਕਸਸ ਚੱਲਦਾ ਪਿਆ ਹੈਗਾ ਜਿਹੜਾ ਨਸ਼ਾ ਛੁਡਾਊ ਕੇਂਦਰਾਂ ਦਾ ਪਿੱਛੇ ਫੜਿਆ ਗਿਆ ਹੈਗਾ। ਔਰ ਉਹ ਜਿਹੜਾ ਰਿਸ਼ਤੇਦਾਰ ਹੈਗਾ, ਉਹ ਜਿਹੜਾ ਫੜਿਆ ਗਿਆ ਹੈਗਾ ਬੰਦਾ, ਉਹ ਇੱਕ ਜੱਜ ਦੇ ਨਾਲ ਮਿਲਿਆ ਹੋਇਆ ਸੀਗਾ ਔਰ ਉਹ ਜਿਹੜਾ ਹੈਗਾ ਇੱਥੋਂ ਦੇ ਮਾਨਸਾ ਦੇ MLA ਦਾ ਰਿਸ਼ਤੇਦਾਰ ਦੱਸਿਆ ਜਾ ਰਿਹਾ।
ਹੂੰ
ਔਰ ਹੋਰ ਵੀ ਬੜੇ ਪੋਲੀਟੀਕਲ ਬੰਦੇ ਕਨੈਕਟਡ ਨੇਗੇ ਇਹਨਾਂ ਗੱਲਾਂ ਦੇ ਵਿੱਚ।
ਹੂੰ
ਔਰ ਜਵਾਕ, ਨਿੱਕੇ ਨਿੱਕੇ ਜਵਾਕ ਸੰਦੀਪ ਜੀ, ਜਿਹੜੇ ਹੈਗੇ ਆ ਉਹ ਸਵੇਰੇ ਸਕੂਲ ਜਾਣ ਲੱਗੇ ਸਿਗਨੇਚਰ ਕੈਪਸੂਲ ਖਾਂਦੇ ਨੇ, ਔਰ ਇੱਕ ਇੱਕ ਨਹੀਂ ਦਿਨ ਦੇ ਵਿੱਚ 10-10 20-20 ਕੈਪਸੂਲ ਖਾਂਦੇ ਨੇ, ਜਿਹੜੀ ਕਿ ਬੜੀ ਹਾਈ ਡੋਜ਼ ਹੈਗੀ, 300 mg ਦੀ ਪ੍ਰੀਗੈਬਲਿਨ ਸਾਲਟ ਹੈਗਾ, ਜਿਹੜਾ ਕਿ ਨਹੀਂ ਖਾਣਾ ਚਾਹੀਦਾ, ਮਤਲਬ ਬਹੁਤ ਜ਼ਿਆਦਾ, ਹਾਂ, ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੈਗਾ ਔਰ ਜਿਹੜਾ ਕਿ ਨਿਊਰੋਲੋਜੀ ਲਈ ਵਰਤਿਆ ਜਾਂਦਾ ਹੈਗਾ, ਔਰ ਜਿਨ੍ਹਾਂ ਦੀ ਬਜ਼ੁਰਗਾਂ ਲਈ ਵੀ ਜਿਹੜੀ ਉਹਦੀ ਡੋਜ਼ ਹੈਗੀ 75 mg last ਹੈਗੀ, ਕਿਉਂਕਿ ਜਿਨ੍ਹਾਂ ਦੇ ਕੋਈ ਹੱਥ ਕੰਬਦੇ ਆ, ਬ੍ਰੇਨ ਤੋਂ ਸਹੀ ਸਿਗਨਲ ਨਹੀਂ ਜਾਂਦਾ ਅੰਗਾਂ ਨੂੰ, ਉਹਨਾਂ ਲਈ ਉਹ ਯੂਜ਼ ਹੁੰਦਾ।
ਹੂੰ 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 ਹੂੰ
ਔਰ ਆਪਣੇ ਨੌਜਵਾਨ ਉਹ ਤੁਸੀਂ ਦੇਖ ਲਓ ਵੀ 300-300 mg ਦੇ ਕਈ ਕਈ ਕੈਪਸੂਲ ਖਾਂਦੇ ਨੇਗੇ, 10-10 20-20, ਮਤਲਬ 3000 ਤੋਂ ਲੈ ਕੇ 6000 mg ਤੱਕ ਇੱਕ ਨੌਜਵਾਨ ਕੈਪਸੂਲ ਖਾ ਰਿਹਾ, ਉਹ ਵੀ ਸਕੂਲ ਜਾਂਦੇ ਜਵਾਕਾਂ ਤੋਂ ਲੈ ਕੇ ਦਿਹਾੜੀਦਾਰ।
ਹੂੰ
ਤੁਸੀਂ ਦੇਖੋ ਇੱਥੋਂ ਕੋਈ ਦਿਹਾੜੀਦਾਰ ਤੁਸੀਂ ਲਿਆਓ, ਬਹੁਤ ਘੱਟ ਹੋਊਗਾ ਕਿ ਉਹ ਬਿਨਾਂ ਕੈਪਸੂਲ ਤੋਂ ਤੁਹਾਡੇ ਲਈ ਕੰਮ ਕਰਨ ਤੋਂ ਮੰਨ ਜੇ।
ਹੂੰ
ਇਸ ਕਦਰ ਸਾਡੇ ਜਿਹੜੇ ਹੈਗੇ ਆ ਇਹ ਚਿੱਟਾ ਤੇ ਜਿਹੜਾ ਹੈਗਾ ਹੈਗਾ ਹੀ ਹੈਗਾ, ਨਾਲ ਇਹ ਨਵੀਂ ਬਿਮਾਰੀ ਜਿਹੜੀ ਹੈਗੀ ਆ ਉਹ ਬੜੀ ਘਰ ਕਰ ਚੁੱਕੀ ਹੈ, ਔਰ ਇਹ ਫੜੇ ਨਹੀਂ ਜਾ ਰਹੇ, ਇਹਨਾਂ ਤੋਂ ਬੰਦ ਨਹੀਂ ਹੋ ਰਿਹਾ ਕੰਮ ਇਹ, ਕਿਉਂਕਿ ਇਹਦੇ ਚ ਮਾਰਜਨ ਬੜਾ। ਸੰਦੀਪ ਜੀ, ਮੈਂ ਕਿਸੇ ਨਾਲ ਗੱਲ ਕਰਦਾ ਸੀਗਾ, ਕਿਸੇ ਮੈਡੀਕਲ ਇੰਡਸਟਰੀ ਦੇ ਨਾਲ ਜੁੜੇ ਹੋਏ ਬੰਦੇ ਦੇ ਨਾਲ, ਉਹ ਕਹਿੰਦਾ ਵੀ ਇਹ ਪੱਤੇ ਦੀ ਕਾਸਟ ਜਿਹੜੀ ਹੈਗੀ ਆ ਉਹ 2 ਰੁਪਏ ਕਾਸਟ ਹੈਗੀ ਪੱਤੇ ਦੀ, ਔਰ ਉਹ ਵਿਕਦਾ 250 ਰੁਪਏ ਦਾ,
ਹੂੰ ਹੂੰ
200 ਦਾ, 250 ਦਾ। ਤੁਸੀਂ ਦੇਖੋ ਵੀ ਜਿਹੜੀ ਚੀਜ਼ ਦੇ ਵਿੱਚ 100 ਗੁਣਾ ਕਮਾਈ ਹੋਵੇ, ਉਹ ਜਿਹੜੀ ਪੋਲੀਟੀਕਲ ਬੰਦਿਆਂ ਨੂੰ ਉਹ ਕਿੱਥੇ ਬੰਦ ਕਰਨ ਦਿੰਦੇ ਨੇ ਉਹ, ਔਰ ਬਣਦੀ ਵੀ ਘਰੇ ਹੀ ਹੋਵੇ।
ਹੂੰ
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਪੱਤਾ ਜਿਹੜਾ ਹੈਗਾ ਉਹ ਨਾਲ ਲੱਗਵੇਂ ਸੂਬਿਆਂ ਦੇ ਵਿੱਚ ਬੈਨ ਨਹੀਂ ਹੈਗਾ, ਮੈਨੂੰ ਲੱਗਦਾ ਹਰਿਆਣੇ ਦੇ ਵਿੱਚ ਉਹ ਬੈਨ ਨਹੀਂ ਹੈਗਾ।
ਹੂੰ ਹੂੰ
ਤੇ ਇਹ ਵੀ ਫਾਇਦਾ ਲਿਆ ਜਾਂਦਾ ਇਸ ਚੀਜ਼ ਦਾ ਕਿ ਸਾਡੇ ਕਈ ਬੰਦਿਆਂ ਨੇ, ਜਿੱਦਾਂ ਮਾਨਸਾ ਇੱਥੇ ਸਰਹੱਦੀ ਜਿਹੜਾ ਹੈਗਾ ਡਿਸਟ੍ਰਿਕਟ ਹੈਗਾ ਪੰਜਾਬ ਦਾ, ਔਰ ਕਈ ਜਣਿਆਂ ਨੇ ਜਿੱਦਾਂ ਇੱਥੇ ਸਰਸੇ ਜਿਹੜਾ ਨੇੜਾ ਹੋਰ ਇੱਥੇ ਰੋੜੀ ਪੈਂਦਾ ਇੱਥੇ ਜਿਹੜਾ ਕਿ ਹਰਿਆਣੇ ਦੇ ਬਾਰਡਰ ਤੇ, ਉੱਥੇ ਵੀ ਕਈ ਥਾਵਾਂ ਤੇ ਮੈਡੀਕਲ ਸ਼ਾਪਸ ਖੋਲ ਰੱਖੀਆਂ ਜਿੱਥੇ ਖੁੱਲ ਕੇ ਵੇਚਦੇ ਨੇ।
ਜੀ।
ਪਰ ਪੰਜਾਬ ਦੇ ਵਿੱਚ ਜਿਹੜਾ ਆਮ ਵਿਕਦਾ ਸਵੇਰੇ ਰੋਜ਼ ਹਰ ਇੱਕ ਬਹੁਤ ਸਾਰੇ ਮੈਡੀਕਲ ਜਿਹੜੇ ਹੈਗੇ ਆ ਕੈਮਿਸਟ ਵੇਚਦੇ ਆ, ਜਾਂ ਕਈ ਲੋਕਾਂ ਨੇ ਇਦਾਂ ਹੀ ਬਣਾ ਰੱਖਿਆ, ਉਹ ਬੜਾ ਗੰਭੀਰ ਹੈ। ਮਤਲਬ ਕਿਸੇ ਵੀ ਮੁੱਦੇ ਤੇ ਸਹੀ ਤਰੀਕੇ ਦੇ ਨਾਲ ਗੰਭੀਰ ਹੋ ਕੇ ਇਲਾਜ ਨਹੀਂ ਕੀਤਾ ਜਾ ਰਿਹਾ, ਸਿਰਫ ਆਈ ਵਾਸ਼ ਕੀਤਾ ਜਾ ਰਿਹਾ। ਤੁਹਾਨੂੰ ਵੀ ਪਤਾ ਹੈ ਕਿ ਕੋਈ ਮੁੱਦਾ ਮੀਡੀਆ 'ਚ ਆ ਗਿਆ ਤਾਂ ਮਾੜਾ ਜਿਹਾ ਖਾਨਾ ਪੂਰਤੀ ਕਰ ਦਿੱਤੀ, ਅਦਰਵਾਈਜ਼ ਤਾਂ ਗੋਲਦੇ ਹੀ ਨਹੀਂ ਇਹ।
ਹੂੰ ਹੂੰ ਤਾਂ ਤੁਸੀਂ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਸਾਂਝੀ ਕੀਤੀ ਹੈ। ਕੋਈ ਅਜਿਹਾ ਮਸਲਾ ਹੈ ਪੰਜਾਬ ਪੱਧਰ ਦੇ ਉੱਤੇ ਤਾਂ ਬਹੁਤ ਗੱਲ ਅਸੀਂ ਕਰ ਲਈ, ਜਿਹੜੇ ਇਲਾਕੇ ਨੂੰ ਤੁਸੀਂ ਬਿਲੋਂਗ ਕਰਦੇ ਹੋ ਮਾਨਸੇ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਵਾਅਦਾ ਹੋਇਆ ਹੋਵੇ ਤੇ ਉਹ ਵੀ ਨਹੀਂ ਵਾਅਦਾ ਵਫਾ ਹੋਇਆ?
ਦੇਖੋ, ਮੋਟਾ ਜਿਹਾ ਮਾਨਸਾ ਦੇ ਨਾਲ ਤਾਂ ਵੈਸੇ ਇਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਇੱਥੇ, ਨਾ ਹੀ ਕੋਈ ਲੰਬੇ ਟਾਈਮ ਤੋਂ ਕੋਈ ਗ੍ਰਾਂਟ ਭੇਜੀ ਹੈ, ਨਾ ਹੀ ਕੋਈ ਸਾਡਾ ਐਮਐਲਏ ਇੰਨਾ ਸੀਰੀਅਸ ਹੈਗਾ ਕਿ ਉਹ ਗ੍ਰਾਂਟ ਲੈ ਕੇ ਆ ਸਕੇ, ਤੇ ਨਾ ਹੀ ਇਹ ਸਰਕਾਰਾਂ ਇੰਨੀਆਂ ਸੀਰੀਅਸ ਨੇ।
ਹੂੰ
ਪਰ ਮਾਨਸਾ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈਗੀ ਉਹ ਹੈਗੀ ਸੀਵਰੇਜ ਦੀ ਸਮੱਸਿਆ। ਜਦੋਂ ਇਹ ਸਰਕਾਰ ਬਣੀ ਸੀਗੀ, ਜਦੋਂ ਇਹ ਐਮਐਲਏ ਆਏ ਸੀਗੇ, ਉਦੋਂ ਵੀ ਸਭ ਤੋਂ ਵੱਡਾ ਵਾਅਦਾ ਇਹਨਾਂ ਨੇ ਕੀਤਾ ਸੀ ਕਿ ਜਦੋਂ ਮੈਂ ਐਮਐਲਏ ਬਣ ਗਿਆ ਮਾਨਸਾ ਦੇ ਵਿੱਚ ਸਾਰੀ ਸੀਵਰੇਜ ਦੀ ਸਮੱਸਿਆ ਜਿਹੜੀ ਹੈਗੀ ਆ ਉਹ, ਕਿਉਂਕਿ ਇੱਥੇ ਮਾਨਸਾ ਦੇ ਵਿੱਚ ਪੁਰਾਣਾ ਸ਼ਹਿਰ ਹੈਗਾ, ਇੱਥੇ ਸੀਵਰੇਜ ਕੋਈ 25-30 ਸਾਲ ਪਹਿਲਾਂ ਪਿਆ ਸੀ, ਉਸ ਤੋਂ ਬਾਅਦ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਆਬਾਦੀ ਵੱਧ ਗਈ ਹੈ, ਉਹਦੇ ਉੱਤੇ ਪ੍ਰੈਸ਼ਰ ਵੱਧ ਗਿਆ, ਲੋਡ ਵੱਧ ਗਿਆ ਸੀਵਰੇਜ ਦੇ ਉੱਤੇ, ਉਹ ਕੁਝ ਵੀ ਉਹ ਓਵਰਫਲੋ ਹੋਇਆ ਰਹਿੰਦਾ, ਬਿਨਾਂ ਮੀਂਹ ਤੋਂ ਹੀ ਓਵਰਫਲੋ ਹੋਇਆ ਰਹਿੰਦਾ।
ਹੂੰ ਹੂੰ
ਹਰ ਇੱਕ ਗਲੀ ਦੇ ਵਿੱਚ ਨਾਲੀਆਂ ਦਾ ਪਾਣੀ ਖੜਾ ਹੈ ਔਰ ਐਮਐਲਏ ਸਾਹਿਬ ਦੇ ਘਰ ਦੇ ਮੂਹਰੇ ਟੋਭਾ ਬਣਿਆ ਹੋਇਆ ਹੈ, ਨਾਲੀਆਂ ਦੇ ਪਾਣੀ ਦੇ ਗੰਦ ਦਾ ਟੋਭਾ ਬਣਿਆ, ਉਹਦੇ ਵਿੱਚ ਦੀ ਟੱਪ ਕੇ ਆਉਂਦੇ ਨੇ।
ਹੂੰ
ਜੋ ਗੱਡੀ ਤੇ ਨਾ ਆਉਣ ਤਾਂ ਉਹਨਾਂ ਦੇ ਪੈਰ ਲਿਬੜ ਜਾਣ ਹਰ ਰੋਜ਼, ਇੰਨਾ ਗੰਦ ਪਿਆ ਹੋਇਆ ਔਰ ਕੋਈ ਸੀਰੀਅਸ ਨਹੀਂ। ਹਰ ਰੋਜ਼ ਲਾਰੇ ਲਾ ਦਿੰਦੇ, ਕਦੇ ਕਹਿੰਦੇ ਮੈਂ ਪੈਸੇ ਪੂਰੇ ਕਰਵਾ ਦਿੱਤੇ, ਮੈਂ ਉੱਥੋਂ ਜਾਰੀ ਕਰਵਾ ਦਿੱਤੇ, ਹੋਣ ਵਾਲੇ ਆ, ਚੱਲਦੇ ਪਏ ਆ। ਇੱਥੇ ਮੈਂ ਤੁਹਾਨੂੰ ਵੀਡੀਓ ਵੀ ਭੇਜੂੰਗਾ, ਜਦੋਂ ਇਲੈਕਸ਼ਨ ਸੀ, ਪਾਰਲੀਮੈਂਟਰੀ ਇਲੈਕਸ਼ਨ, ਮਿਸਟਰ ਖੁੱਡੀਆਂ ਲੜ ਰਹੇ ਸੀਗੇ aam aadmi party ਵੱਲੋਂ, ਉਦੋਂ ਭਗਵੰਤ ਮਾਨ ਜੀ ਨੇ ਇੱਥੇ ਆ ਕੇ ਕਿਹਾ ਸਾਨੂੰ ਕਿ ਜਦੋਂ ਹੀ ਇਹ ਕੋਡ ਆਫ ਕੰਡਕਟ ਖਤਮ ਹੋਊਗਾ, ਇਲੈਕਸ਼ਨ ਖਤਮ ਹੋਊਗੀ, ਮੈਂ ਅਫਸਰਾਂ ਦੀ ਹੁਣੇ ਡਿਊਟੀ ਲਾ ਦਿੰਦਾ ਕਿ ਇਹਦੇ ਸਾਰਾ ਐਸਟੀਮੇਟ ਬਣ ਜਾਊਗਾ ਔਰ ਤੁਹਾਡਾ ਮਹੀਨੇ ਤੋਂ ਮਹੀਨਿਆਂ ਦੇ ਵਿੱਚ ਇਹ ਜਿਹੜਾ ਹੈਗਾ ਸੀਵਰੇਜ ਦਾ ਸਿਸਟਮ ਪੂਰਾ ਐਡਵਾਂਸ ਟੈਕਨੋਲੋਜੀ ਦੇ ਨਾਲ ਤੁਹਾਡਾ ਸਿਸਟਮ ਕਰਕੇ ਦੇਵਾਂਗੇ।
ਹੂੰ ਹੂੰ
ਪਰ ਹੁਣ ਤੁਸੀਂ ਦੇਖੋ, ਮਈ ਦੀ ਗੱਲ ਆ ਉਹ, ਤੇ ਹੁਣ ਜਨਵਰੀ ਆ ਗਈ ਹੈ, ਕੁਝ ਨਹੀਂ ਹੋਇਆ ਔਰ ਸਾਡੇ ਐਮਐਲਏ ਲਾਰੇ ਲਾਉਂਦੇ ਨੇ।
ਹੂੰ ਹੂੰ
ਮੈਂ ਆਰਟੀਆਈ ਦੇ ਵਿੱਚ ਪੁੱਛਿਆ ਸੀਗਾ ਸੀਵਰੇਜ ਡਿਪਾਰਟਮੈਂਟ ਤੋਂ, ਇਹਨਾਂ ਨੇ ਦੱਸਿਆ ਕਿ 2022 ਤੋਂ ਲੈ ਕੇ ਹੁਣ ਤੱਕ ਕੋਈ ਵੀ ਪੈਸਾ ਜਿਹੜਾ ਹੈਗਾ ਮਾਨਸਾ ਲਈ ਜਾਰੀ ਨਹੀਂ ਹੋਇਆ। ਜਿੰਨੀਆਂ ਵੀ ਗੱਲਾਂ ਨੇਗੀਆਂ, ਜਿੰਨੀਆਂ ਵੀ ਵਾਅਦੇ ਨੇ, ਜਿੰਨੇ ਵੀ ਇਹ ਪ੍ਰੋਮਿਸਿਸ ਤੁਹਾਡੇ ਨਾਲ ਕੀਤੇ ਗਏ ਆ, ਇਹ ਸਾਰੇ ਹਵਾ ਦੇ ਵਿੱਚ ਨੇ। ਕੋਈ ਵੀ ਇੱਕ ਪੈਸਾ ਵੀ ਹਜੇ ਤੱਕ ਜਾਰੀ ਨਹੀਂ ਹੋਇਆ।
ਹੂੰ।
ਗੱਲਾਂ ਦੇ ਵਿੱਚ ਹੀ ਸੀਵਰੇਜ ਬਦਲੀ ਜਾਂਦੇ ਨੇ ਔਰ ਬੜਾ ਬੱਤਰ ਲੋਕਾਂ ਨੇ ਧਰਨੇ ਲਾਏ ਹੋਏ ਆ, ਇੱਥੇ ਚੌਂਕ ਦੇ ਵਿੱਚ ਧਰਨਾ ਲਾਇਆ ਹੋਇਆ ਹੈਗਾ ਤੇ ਕੋਈ ਸੁਣਨ ਵਾਲਾ ਹੈ ਨਹੀਂ ਇੱਥੇ। ਮਤਲਬ ਮੈਂ ਹੀ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਮਾਨਸਾ ਦੇ ਵਿੱਚ ਵੀ ਸੰਘਰਸ਼ ਦੇਖੋਗੇ, ਕਿਸ ਤਰੀਕੇ ਦੇ ਨਾਲ ਸੀਵਰੇਜ ਲਈ ਸੰਘਰਸ਼ ਕਰਦੇ ਨੇ।